ਪੁਲਿਸ ਮੁਲਾਜ਼ਮ ਪਹੁੰਚੇ ਹੋਏ ਨੇ, GMADA ਦੇ ਅਫਸਰ ਵੀ ਪਹੁੰਚੇ ਹੋਏ ਨੇ, ਕਿਉਂਕਿ ਲੰਮੇ ਸਮੇਂ ਤੋਂ ਇਹ ਜਿਹੜੀ ਸੁਸਾਇਟੀ ਹੈ, ਇੱਥੇ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਨੂੰ ਲੈ ਕੇ ਕਈ ਜ਼ਿਆਦਾ ਇਸ਼ੂਜ਼ ਖੜੇ ਹੋਏ ਨੇ। GMADA ਜਿਹੜਾ ਲਗਾਤਾਰ ਕਹਿ ਰਿਹਾ ਕਿ ਜਿੰਨੀ ਵੀ ਕੰਸਟਰਕਸ਼ਨ ਉਰੇ ਕੀਤੀ ਗਈ ਹੈ, ਲੋਕ ਜਿੰਨੇ ਵੀ ਰਹਿ ਰਹੇ ਨੇ, ਉਹ ਇਲੀਗਲ ਤੌਰ ਤੇ ਰਹਿ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ GMADA ਦੇ ਖਿਲਾਫ ਨਾਅਰੇਬਾਜ਼ੀਆਂ ਲਗਾਈਆਂ ਜਾ ਰਹੀਆਂ ਨੇ। ਪੁੱਡਾ ਤੇ GMADA ਦੇ ਵੱਲੋਂ I think high court ਦੇ ਵਿੱਚ ਵੀ ਇਹ ਕੇਸ ਚੱਲ ਰਿਹਾ ਕਿ ਜਿੰਨੀ ਵੀ ਇਹ ਬਿਲਡਿੰਗ ਹੈ, ਜਿੰਨੀਆਂ ਦੁਕਾਨਾਂ ਨੇ, ਘਰ ਨੇ, ਇਹ ਲੋਕ ਸਾਰੇ ਜਿਹੜੇ ਨੇ ਇਲੀਗਲ ਤੌਰ ਤੇ ਇੱਥੇ ਰਹਿ ਰਹੇ ਨੇ। Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਵਿਵੇਕ ਰਾਜ। ਜੁਝਾਰ ਨਗਰ ਦੇ ਵਿੱਚ ਡਿਮੋਲਿਸ਼ ਨੂੰ ਲੈ ਕੇ ਇਸ ਸਮੇਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਪਹੁੰਚੇ ਹੋਏ ਨੇ, GMADA ਦੇ ਅਫਸਰ ਵੀ ਪਹੁੰਚੇ ਹੋਏ ਨੇ, ਕਿਉਂਕਿ ਲੰਮੇ ਸਮੇਂ ਤੋਂ ਇਹ ਜਿਹੜੀ ਸੁਸਾਇਟੀ ਹੈ, ਇੱਥੇ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਨੂੰ ਲੈ ਕੇ ਕਈ ਜ਼ਿਆਦਾ ਇਸ਼ੂਜ਼ ਖੜੇ ਹੋਏ ਨੇ। ਕਿਉਂਕਿ ਜੇਕਰ ਗੱਲ ਕੀਤੀ ਜਾਵੇ, ਉਰੇ ਦੇ ਰਹਿਣ ਵਾਲੇ ਲੋਕਾਂ ਦਾ ਇਹ ਕਹਿਣਾ ਹੈ ਕਿ ਇਹ ਜਿੰਨੀ ਵੀ ਬਿਲਡਿੰਗ ਸਾਡੇ ਵੱਲੋਂ ਬਣਵਾਈ ਗਈ ਹੈ, ਇਹ ਲੀਗਲ ਹੈ ਤੇ ਇਹਦੀ ਰਜਿਸਟਰੀ ਵੀ ਜਿਹੜੀ ਹੈ ਸਾਡੇ ਕੋਲ ਹੈਗੀ ਹੈ। ਪਰ GMADA ਜਿਹੜਾ ਲਗਾਤਾਰ ਕਹਿ ਰਿਹਾ ਕਿ ਜਿੰਨੀ ਵੀ ਕੰਸਟਰਕਸ਼ਨ ਉਰੇ ਕੀਤੀ ਗਈ ਹੈ, ਲੋਕ ਜਿੰਨੇ ਵੀ ਰਹਿ ਰਹੇ ਨੇ, ਉਹ ਇਲੀਗਲ ਤੌਰ ਤੇ ਰਹਿ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ GMADA ਦੇ ਖਿਲਾਫ ਨਾਅਰੇਬਾਜ਼ੀਆਂ ਲਗਾਈਆਂ ਜਾ ਰਹੀਆਂ ਨੇ, ਕਿਉਂਕਿ ਪੁੱਡਾ ਤੇ GMADA ਦੇ ਵੱਲੋਂ I think high court ਦੇ ਵਿੱਚ ਵੀ ਇਹ ਕੇਸ ਚੱਲ ਰਿਹਾ ਕਿ ਜਿੰਨੀ ਵੀ ਬਿਲਡਿੰਗ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਇਕੱਠ ਹੋਇਆ ਹੋਇਆ, ਜਿੰਨੀ ਵੀ ਇਹ ਬਿਲਡਿੰਗ ਹੈ, ਜਿੰਨੀਆਂ ਦੁਕਾਨਾਂ ਨੇ, ਘਰ ਨੇ, ਇਹ ਲੋਕ ਸਾਰੇ ਜਿਹੜੇ ਨੇ ਇਲੀਗਲ ਤੌਰ ਤੇ ਇੱਥੇ ਰਹਿ ਰਹੇ ਨੇ। ਇਹਨਾਂ ਦੇ ਵੱਲੋਂ ਇਲੀਗਲ ਤੌਰ ਤੇ ਇਹ ਬਿਲਡਿੰਗਾਂ ਜਿਹੜੀਆਂ ਨੇ ਖੜੀਆਂ ਕੀਤੀਆਂ ਗਈਆਂ ਨੇ, ਜਿਸ ਨੂੰ ਲੈ ਕੇ ਲਗਾਤਾਰ ਇਹਨਾਂ ਦਾ ਕੇਸ ਜਿਹੜਾ ਆ ਉਹ ਚੱਲ ਰਿਹਾ। ਹਾਲਾਂਕਿ ਜਿਵੇਂ GMADA ਦੇ ਅਫਸਰ ਇੱਥੇ ਪਹੁੰਚੇ ਸੀਗੇ, ਉਹਨਾਂ ਦੇ ਵੱਲੋਂ ਡੈਮੋਲਿਸ਼ ਕਰਨ ਨੂੰ ਲੈ ਕੇ ਗੱਲਬਾਤ ਕੀਤੀ ਗਈ ਸੀ, ਤਾਂ ਲਗਾਤਾਰ ਜਿਹੜੇ ਇੱਥੇ ਦੇ ਨਾਗਰਿਕ ਸੀਗੇ ਉਹਨਾਂ ਦੇ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਸੀ, ਜੇਕਰ ਇਸ ਨੂੰ ਡੈਮੋਲਿਸ਼ ਕਰਨ ਦੇ ਅਧਿਕਾਰ ਤੁਹਾਡੇ ਕੋਲ ਹੈਗੇ ਨੇ ਤਾਂ ਕੋਈ ਵੀ ਸਾਨੂੰ ਨੋਟਿਸ ਦਿਖਾਓ, ਆਰਡਰ ਦਿਖਾਓ ਜਿੱਥੇ ਇਹ ਲਿਖਿਆ ਹੋਵੇਗਾ ਕਿ ਇਹ ਸਾਰਾ ਕੁਝ ਇਲੀਗਲ ਹੈ ਤੇ ਇਸ ਨੂੰ ਡਿਮੋਲਿਸ਼ ਕਰਨ ਦੇ ਹੱਕ ਜਿਹੜੇ ਨੇ ਉਹ ਦਿੱਤੇ ਗਏ ਨੇ, ਰਾਈਟਸ ਹੈਗੇ ਨੇ। ਤਾਂ ਜਿਸ ਨੂੰ ਲੈ ਕੇ ਲਗਾਤਾਰ ਬਹਿਸ ਬਸਾਈ ਹੁੰਦੀ ਹੋਈ ਨਜ਼ਰ ਆ ਰਹੀ ਸੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਜੁਝਾਰ ਨਗਰ ਦੀਆਂ, ਕਿੰਨਾ ਜ਼ਿਆਦਾ ਇਕੱਠ ਹੋਇਆ ਹੋਇਆ। ਭਾਰੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਇੱਥੇ ਪਹੁੰਚੇ ਹੋਏ ਨੇ ਤੇ ਲਗਾਤਾਰ ਲੋਕਾਂ ਦੇ ਵੱਲੋਂ ਵਿਰੋਧ ਵੀ ਜਿਹੜਾ ਆ ਜਾਰੀ ਹੈ, ਕਿਉਂਕਿ ਲੋਕਾਂ ਦਾ ਕਹਿਣਾ ਕਿ ਅਸੀਂ 15-15 20-20 ਸਾਲਾਂ ਤੋਂ ਇੱਥੇ ਰਹਿ ਰਹੇ ਹਾਂ, ਉਸ ਸਮੇਂ ਦੇ ਵਿੱਚ ਸਾਨੂੰ ਇੱਥੋਂ ਨਹੀਂ ਚੱਕਿਆ ਗਿਆ, ਸਾਡੀਆਂ ਇਹ ਖੁਦ ਦੀਆਂ ਜ਼ਮੀਨਾਂ ਨੇ, ਰਜਿਸਟਰੀ ਵੀ ਇੱਥੋਂ ਤੱਕ ਹੀ ਕਹਿੰਦੇ ਕਿ ਸਾਡੇ ਨਾਮ ਦੀ ਹੈ ਤੇ ਪਤਾ ਨਹੀਂ ਕੋਰਟ ਦੇ ਵਿੱਚ ਇਹ ਕੇਸ ਕਿਉਂ ਪਾਇਆ ਗਿਆ ਜਿਸ ਦੇ ਆਧਾਰ ਤੇ ਇਹ ਜਿਹੜਾ ਆ ਸਾਨੂੰ ਇੱਥੋਂ ਚੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਉਂਕਿ GMADA ਤੇ ਪੁੱਡਾ ਦੇ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ, ਲਗਾਤਾਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਲੋਕ ਜਿਹੜੇ ਨੇ ਇਲੀਗਲ ਤੌਰ ਤੇ ਇੱਥੇ ਰਹਿ ਨੇ, ਕੰਸਟਰਕਸ਼ਨ ਜਿੰਨੀ ਵੀ ਇਹ ਕੀਤੀ ਗਈ ਹੈ, ਦੁਕਾਨਾਂ ਬਣਾਈਆਂ ਗਈਆਂ ਨੇ, ਘਰ ਬਣਾਏ ਗਏ ਨੇ, ਸਾਰਾ ਕੁਝ ਇਲੀਗਲ ਹੈ, ਪਰ ਲੋਕ ਜਿਹੜੇ ਨੇ ਲਗਾਤਾਰ ਇਹੀ ਗੱਲ ਕਹਿ ਰਹੇ ਨੇ ਕਿ ਅਸੀਂ ਲੀਗਲ ਤਰੀਕੇ ਨਾਲ ਇੱਥੇ ਰਹਿ ਰਹੇ ਹਾਂ, ਸਾਰਾ ਕੁਝ ਸਾਡਾ ਹੈ ਤੇ ਅਸੀਂ ਰਜਿਸਟਰੀਆਂ ਵੀ ਸਾਡੇ ਕੋਲ ਹੈਗੀਆਂ ਨੇ। ਉਹਨਾਂ ਦਾ ਇਹ ਵੀ ਵੱਡਾ ਸਵਾਲ ਹੈ ਕਿ ਆਰਟੀਕਲ 21 ਦੇ ਤਹਿਤ ਕਿੱਥੇ ਇਹ ਲਿਖਿਆ ਹੋਇਆ ਹੈ ਕਿ ਜਿੱਥੇ ਕੋਈ ਵਿਅਕਤੀ ਵਸ ਜਾਂਦਾ ਹੈ, ਵਸੇ ਹੋਏ ਨੂੰ ਉਝਾੜਨ ਦਾ ਅਧਿਕਾਰ ਜਿਹੜਾ ਇੱਕ ਕਾਨੂੰਨ ਤੱਕ ਨਹੀਂ ਦਿੰਦਾ। ਤੁਸੀਂ ਕਿਹੜੇ ਆਰਟੀਕਲ ਦੇ ਤਹਿਤ ਇਹਨਾਂ ਲੋਕਾਂ ਨੂੰ ਜਿਹੜਾ ਆ ਇਸ ਸਮੇਂ ਉਝਾੜ ਰਹੇ ਹੋ? ਸੋ ਬਿਲਕੁਲ ਤਸਵੀਰਾਂ ਦੇਖ ਸਕਦੇ ਹੋ, ਸਾਰੀ ਜਿੰਨੀ ਪ੍ਰਾਪਰਟੀ ਹੈ ਇਹ ਇਲੀਗਲ ਦੱਸੀ ਜਾ ਰਹੀ ਹੈ, ਪਰ ਲੋਕਾਂ ਦਾ ਕਹਿਣਾ ਹੈ ਕਿ ਇਹ ਸਾਡੇ ਨਾਮ ਦੀ ਹੈ, ਰਜਿਸਟਰਡ ਹੈ, ਬਟ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਤੇ ਜਿਸ ਤੋਂ ਬਾਅਦ GMADA ਤੇ ਪੁੱਡਾ ਦੇ ਅਧਿਕਾਰੀ ਇਸ ਨੂੰ ਉਜਾੜਨ ਦੇ ਲਈ ਇੱਥੇ ਪਹੁੰਚੇ ਹੋਏ ਨੇ।